ਅੱਜ ਖਰੜ ਬਨੂੜ ਰੋਡ ਤੇ ਹਰਜੀਤ ਸਿੰਘ ਅਤੇ ਭੁਪਿੰਦਰ ਸ਼ਰਮਾ ਦੀ ਅਗਵਾਈ ਹੇਠ ਖਰੜ ਸ਼ਹਿਰ Sewerage ਅਤੇ ਟੁੱਟੀਆਂ ਸੜਕਾਂ ਤੋਂ ਤੰਗ ਆਏ ਲੋਕਾਂ ਨੇ ਸੜਕ ਜਾਮ ਕਰਕੇ ਪੰਜਾਬ ਸਰਕਾਰ ਅਤੇ ਨਗਰ ਕੌਂਸਲ ਦੇ ਖਿਲਾਫ ਡਟ ਕੇ ਨਾਅਰੇਬਾਜ਼ੀ ਕੀਤੀ। ਇਸ ਧਰਨੇ ਨੂੰ ਵੱਖ-ਵੱਖ ਲੀਡਰਾਂ ਵੱਲੋਂ ਸੰਬੋਧਨ ਕਰਦਿਆਂ ਕਿਹਾ ਕਿ ਨਗਰ ਕੌਂਸਲ ਦੀ ਕਾਰਜਕਾਰੀ ਕਾਰਨ ਖਰੜ ਸ਼ਹਿਰ ਦੇ ਸ਼ਿਵਾਲਿਕ ਸਿਟੀ, ਨੀਜਰ ਰੋਡ, ਖੂਨੀ ਮਾਜਰਾ ਦੀਆਂ ਜਿੱਥੇ ਸੜਕਾਂ ਦੀ ਹਾਲਤ ਮਾੜੀ ਹੈ, ਉੱਥੇ Sewerage ਦੇ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਇਲਾਕਿਆਂ ਦਾ ਬਹੁਤ ਬੁਰਾ ਹਾਲ ਹੈ। ਉਨ੍ਹਾਂ ਕਿਹਾ ਕਿ ਉਹ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਕਈ ਵਾਰ ਕਹਿ ਚੁੱਕੇ ਹਨ, ਪਰ ਕਿਸੇ ਨੇ ਇਸ ਦਾ ਹੱਲ ਨਹੀਂ ਕੀਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਗੱਲ ਇਹ ਆ ਵੀ ਅਸੀਂ ਅ, ਸਮੁੱਚੇ ਸ਼ਹਿਰ ਨਿਵਾਸੀਆਂ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਈਓ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਤੇ ਅ, ਪ੍ਰਧਾਨ ਨਗਰ ਕੌਂਸਲ ਨੂੰ, ਆਪਣੇ ਐਮਸੀਆਂ ਨੂੰ ਗੁਹਾਰਾਂ ਲਵਾ ਲਗਾ ਲਗਾ ਕੇ ਥੱਕ ਗਏ ਕਿ ਬਾਈ ਜੀ ਜਿਹੜਾ ਹੈਗਾ ਹੱਲ ਕਰ ਦਿਓ, ਕਿਉਂਕਿ ਅ, Sewerage ਪੈਣ ਨਾਲ ਇੰਨਾ ਕੁ ਬੁਰਾ ਹਾਲ ਹੋ ਚੁੱਕਿਆ ਹੈ। ਵਾਰਡ ਨੰਬਰ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਜਿਹੜੇ ਵਾਰਡ ਨੇ, ਸੱਜੂ ਮਾਜਰਾ ਤੋਂ ਲੈ ਕੇ ਨਿੱਜਰ ਚੌਂਕ ਤੱਕ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਨਿੱਜਰ ਚੌਂਕ ਤੋਂ ਸ਼ਿਵਾਲਿਕ ਤੱਕ, ਪਿੱਛੇ ਸੰਨੀ ਤੱਕ ਇੰਨਾ ਬੁਰਾ ਹਾਲ ਹੋ ਚੁੱਕਿਆ ਬਾਈ ਜੀ। ਖੂਨੀ ਮਾਜਰਾ ਰੋਡ, ਸੰਤੇ ਮਾਜਰਾ ਰੋਡ, ਸੱਜੂ ਮਾਜਰਾ ਰੋਡ, ਕਿ ਲੋਕ ਘਰੋਂ ਬਾਹਰ ਨਹੀਂ ਨਿਕਲ ਸਕਦੇ, ਬੱਚੇ ਘੰਟਾ ਘੰਟਾ ਸਕੂਲਾਂ ਤੋਂ ਲੇਟ ਹੋ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਹੈਗਾ ਕੋਈ ਬਜ਼ੁਰਗ ਕਿਸੇ ਦਾ ਬਿਮਾਰ ਹੋ ਜਾਏ, ਕੋਈ ਦਵਾਈ ਨਹੀਂ ਦਵਾ ਸਕਦਾ, ਅ, ਪਹੁੰਚ ਨਹੀਂ ਸਕਦਾ ਹਸਪਤਾਲ ਟਾਈਮ ਤੇ। ਇੰਨਾ ਕੁ ਬੁਰਾ ਹਾਲ ਹੋ ਰੱਖਿਆ ਕਿ ਅੱਜ ਮਜਬੂਰੀ ਦੇ ਵਿੱਚ ਸਾ- ਸਾਰੇ ਸ਼ਹਿਰ ਨਿਵਾਸੀਆਂ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਕਿ ਜਿਹੜਾ ਇੱਕ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਬਾਰ-ਬਾਰ ਕਹਿਣ ਦੇ ਬਾਵਜੂਦ।
ਅੱਛਾ, ਤੁਸੀਂ ਕਈ ਤੁਸੀਂ ਕਈ ਦਿਨ ਦੇ ਉੱਤੇ ਤੁਸੀਂ ਇਹਦੇ ਬਾਰੇ ਬਿਆਨ ਕਰ, ਸਾਡੇ ਕੋਲ ਕੋਈ ਸਰਕਾਰੀ ਅਧਿਕਾਰੀ ਨਗਰ ਕੌਂਸਲ ਦਾ ਕੋਈ ਆਇਆ ਨਹੀਂ ਹੈ?
ਹਾਂਜੀ ਹਾਂਜੀ ਬਾਈ ਜੀ, ਕਿਸੇ ਨੇ ਕੋਈ ਕੰਟੈਕਟ ਨਹੀਂ ਕੀਤਾ ਹੈਗਾ ਵੀ ਅ, ਨਾ ਸਾਡੀ ਸੁਣੀ ਹੈ ਵੀ ਆ ਕੇ ਕੋਈ ਗੱਲਬਾਤ ਕਰ ਲਵੇ। ਅੱਜ ਹੁਣ ਤਕਰੀਬਨ ਸਾਰਿਆਂ ਦੇ ਹੀ ਫੋਨ ਆਈ ਜਾ ਰਹੇ ਆ। ਉਦੋਂ ਆ ਸੱਤ ਦਿਨ ਦੇ ਵਿੱਚ ਕਿਸੇ ਨੇ ਕੁਝ ਨਹੀਂ ਕੀਤਾ। ਇੱਕ ਅ, ਤਿੰਨ ਦਿਨ ਦੇ ਲਗਾਤਾਰ ਹੁਣ ਪਾਣੀ ਕੱਢਣ ਲੱਗੇ, ਮਸ਼ੀਨਾਂ ਕੱਢਣ ਲੱਗੇ। ਹੁਣ ਵੀ ਤਾਂ ਮਸ਼ੀਨਾਂ ਆਈਆਂ ਨੇ, ਪਰ ਸਾਡਾ ਹੱਲ ਪਾਣੀ ਕੱਢਣਾ ਨਹੀਂ ਹੈ, ਸੜਕਾਂ ਨੇ ਜਿੱਥੇ ਲੋਕ ਤਿੰਨ ਤਿੰਨ ਫੁੱਟ ਵਿੱਚ ਗਿਰ ਜਾਂਦੇ ਨੇ, ਜਿੱਥੇ Sewerage ਪਈ ਹੈ।
ਹਰਜੀਤ ਜੀ, ਆਪਾਂ ਨੂੰ ਲੱਗ ਨਹੀਂ ਰਿਹਾ ਖਰੜ ਦੇ ਜਿਹੜੇ ਲੋਕ ਹੈ ਤੁਹਾਡੇ, ਉਹ ਤਾਂ ਸਹੂਲਤਾਂ ਤੋਂ ਵਾਂਝੇ ਤੰਗ ਨੇ, ਤੇ ਅੱਜ ਤੁਸੀਂ ਜਾਮ ਲੈ ਕੇ ਤੁਹਾਨੂੰ ਲੱਗ ਰਿਹਾ ਵੀ ਗਰਮੀ ਦੇ ਵਿੱਚ ਲੋਕ ਇਸ ਗੱਲ ਤੋਂ ਪਰੇਸ਼ਾਨ ਹੋ ਰਹੇ ਹੈ?
ਬਾਈ ਜੀ, ਨਾਰਮਲ ਵੀ ਇੱਥੇ ਡੇਢ ਡੇਢ ਘੰਟੇ ਦਾ ਜਾਮ ਹੈ ਜੀ, ਠੀਕ ਹੈ ਨਾ? ਇਹ ਤਾਂ ਲੋਕਾਂ ਨੂੰ ਸਮਝਾਈ ਤੇ ਅਸੀਂ ਤਾਂ ਲੋਕਾਂ ਨੂੰ ਸੁਖੀ ਕਰਨਾ ਚਾਹੁੰਦੇ ਹਾਂ। ਜੇ ਇੱਕ ਦਿਨ ਦੁਖੀ ਹੋ ਲੈਣਗੇ ਤੇ ਬਾਕੀ ਦਿਨ ਇਹਨਾਂ ਦੇ ਸੁੱਖ 'ਚ ਨਿਕਲਣਗੇ, ਤਾਂ ਕਿ ਰੋਜ਼ ਆਪਣਾ ਟਾਈਮ ਤੇ ਘਰ ਪਹੁੰਚ ਸਕਣ, ਆਪਣੇ ਬੱਚਿਆਂ ਨਾਲ ਟਾਈਮ ਬਿਤਾ ਸਕਣ। ਘਰ ਜਿਹੜਾ ਬੱਚਿਆਂ ਨੂੰ ਟਾਈਮ ਦੇਣਾ ਹੁੰਦਾ, ਇਹ ਤਾਂ ਇਹਨਾਂ ਦਾ ਜਾਮ 'ਚ ਲੱਗ ਜਾਂਦਾ ਰੋਜ਼ ਲੋਕਾਂ ਦਾ।
ਹਾਂਜੀ, ਤੁਸੀਂ ਕੋਈ ਇਹਦੇ ਬਾਰੇ ਕੋਈ ਐਪਲੀਕੇਸ਼ਨ ਵਗੈਰਾ ਕਿਸੇ ਨੂੰ ਅੱਗੇ ਦਿੱਤੀ ਹੈ ਅੱਗੇ?
ਬਾਈ ਜੀ, ਬਹੁਤ ਐਪਲੀਕੇਸ਼ਨਾਂ ਦੇ ਚੁੱਕੇ ਆ, ਸਾਰੀਆਂ ਸੁਸਾਇਟੀਆਂ ਦੇ ਚੁੱਕੀਆਂ ਨੇ, ਐਸਡੀਐਮ ਸਾਹਿਬ ਵੀ ਆ ਚੁੱਕੇ ਨੇ, ਈਓ ਸਾਹਿਬ ਵੀ ਆ ਚੁੱਕੇ ਆ, ਪਰ ਹੱਲ ਕੋਈ ਨਹੀਂ ਬਾਈ ਜੀ।
ਅਗਰ ਹੁਣ ਵੀ ਨਹੀਂ, ਨੈਕਸਟ ਤੁਹਾਡੀ ਕੀ ਪ੍ਰੋਸੀਡਿੰਗ ਹੈ ਫਿਰ ਅਗਲੀ?
ਅਸੀਂ ਬਾਈ ਜੀ ਫਿਰ ਪੱਕਾ ਧਰਨਾ ਲਾਵਾਂਗੇ।
ਮੈਡਮ, ਅੱਜ ਧਰਨਾ ਲਗਾਇਆ ਜਾ ਰਿਹਾ, ਕਿਆ ਕਾਰਨ ਹੈ ਜੀ?
ਇਹ ਧਰਨਾ ਲਗਾਇਆ, ਜਿਹੜੀ ਸਰਕਾਰ ਸੁੱਤੀ ਪਈ ਆ, ਸਪੈਸ਼ਲੀ ਇੱਥੋਂ ਦੀ ਕੌਂਸਲ ਜਿਹੜੀ ਸੁੱਤੀ ਪਈ ਆ, ਉਹਨੂੰ ਉਠਾਉਣ ਵਾਸਤੇ, ਉਹਨੂੰ ਜਗਾਉਣ ਵਾਸਤੇ। ਅੱਜ ਖਰੜ ਦੀ ਉਹ ਹਾਲਤ ਹੋ ਗਈ ਹੈ, ਤੁਸੀਂ ਪਿੰਡਾਂ ਪਿੰਡਾਂ ਦੀਆਂ ਸੜਕਾਂ ਹਲੇ ਕਈ ਚੰਗੀਆਂ ਨੇ, ਜਦੋਂ ਕਿ ਦੂਸਰੇ ਸਟੇਟਸ ਵਿੱਚ ਚਲੇ ਜਾਓ, ਦੂਜੇ ਡਿਸਟ੍ਰਿਕਟ ਦੇ ਵਿੱਚ ਚਲੇ ਜਾਓ। ਸਾਡੇ ਖਰੜ ਦੇ ਵਿੱਚ ਜਿਹੜੇ ਕਿ ਲੋਕੀ ਆਪਣੀਆਂ ਇੰਨੀਆਂ ਵੇਚ ਕੇ, ਜ਼ਮੀਨਾਂ ਆਪਣਾ ਵੇਚ ਕੇ ਆਪਣੇ ਸ਼ਹਿਰਾਂ ਦੇ ਵਿੱਚੋਂ ਕਹਿੰਦੇ ਨੇ ਖਰੜ ਬਹੁਤ ਅੱਛਾ ਸ਼ਹਿਰ ਹੈਗਾ, ਬੱਚੇ ਪੜ੍ਹਾਉਣ ਵਾਸਤੇ ਇੱਥੇ ਸਾਰੇ ਆਏ ਨੇ ਕਿ ਆਪਣੇ ਘਰ ਖਰੀਦੇ ਨੇ, ਆਪਣੇ ਇੰਨੇ ਮਹਿੰਗੇ ਮਹਿੰਗੀਆਂ ਕੋਠੀਆਂ, ਛੋਟੇ ਮੋਟੇ ਜੋ ਵੀ ਹੈ, ਲੇਕਿਨ ਸਹੂਲਤਾਂ ਤੋਂ ਵਾਂਝੇ ਆ। ਕੋਈ ਸਹੂਲਤ ਨਹੀਂ ਇੱਥੇ, ਸੜਕਾਂ ਇੱਥੇ ਟੁੱਟੀਆਂ ਪਈਆਂ ਨੇ। ਆਸ ਖਾਸ ਕਰਕੇ ਜਿਹੜਾ ਸ਼ਿਵਾਲਿਕ ਸਿਟੀ ਆ, ਮੈਂ ਜਦੋਂ ਇਹ ਸ਼ਿਵਾਲਿਕ ਸਿਟੀ ਬਣ ਰਿਹਾ ਸੀ, ਮੈਂ ਉਸ ਵਕਤ ਹੀ ਇਸ ਦੇ ਚ ਆ ਰਹੀ ਹਾਂ। ਸ਼ੁਰੂਆਤ ਕੀ ਹੋਈ ਸੀ, ਅੱਜ ਉਹ ਨਰਕ ਤੋਂ ਵੱਧ ਕੇ ਬਣ ਚੁੱਕਿਆ ਆ। ਅਗਰ ਕੋਈ ਬੰਦਾ ਇੱਥੋਂ ਬਿਮਾਰ ਹੋ ਜਾਏ, ਕੁਝ ਹੋ ਜਾਏ, ਮੈਂ ਕਹਿੰਦੀ ਗੱਡੀ ਕੀ ਐਂਬੂਲੈਂਸ ਨਹੀਂ ਨਿਕਲ ਸਕਦੀ।
ਜ਼ਿੰਮੇਵਾਰ ਕੌਣ ਹੈ ਇਹਦੇ ਬਾਰੇ 'ਚ?
ਕੌਂਸਲ ਜ਼ਿੰਮੇਵਾਰ, ਮੈਂ ਜ਼ਿੰਮੇਵਾਰੀ ਮੈਂ ਕੱਢੂੰਗੀ ਕੌਂਸਲ ਨਾਲੋਂ ਵੀ ਜ਼ਿਆਦਾ ਉਸ ਬੀਬੀ ਦੇ ਉੱਪਰ, ਐਮਐਲਏ।
ਕਿਉਂ
ਜਦੋਂ ਵੋਟਾਂ ਲੈਣ ਵਾਸਤੇ ਆਉਂਦੇ ਨੇ, ਮੈਂ ਵੀ ਪੋਲੀਟੀਕਲ ਹੈਗੀ ਆ, ਜਦੋਂ ਵੋਟਾਂ ਲੈਣ ਆਉਂਦੇ ਨੇ ਉਸ ਟਾਈਮ ਸਾਰੇ ਵਾਅਦੇ ਕਰਦੇ ਨੇ ਅਸੀਂ ਆਹ ਕਰਾਂਗੇ, ਆਹ ਕਰਾਂਗੇ। ਅੱਜ ਕੀ ਹੋ ਰਿਹਾ? ਅੱਜ ਉਹ ਵੋਟਾਂ ਲੈ ਲਈਆਂ, ਬਣ ਗਈ, ਉਹਦਾ ਇੱਕੋ ਇੱਕ ਮਤਲਬ ਹੈ ਪੈਸਾ ਇਕੱਠਾ ਕਰਨਾ। ਔਰ ਉਸਨੇ ਕੌਂਸਲ ਦੇ ਪ੍ਰਧਾਨ ਦੇ ਪਿੱਛੇ ਪਹਿਲਾਂ ਲੱਗੀ ਰਹੀ ਕਿ ਇਹ ਕੰਮ ਨਹੀਂ ਕਰਦੀ, ਮੈਂ ਆਪਣੀ ਬਣਾਣੀ ਆ। ਹੁਣ ਆਪਣੀ ਬਣਾ ਦਿੱਤੀ ਆ। ਕੱਲ ਮੈਂ ਕਿਸੇ ਦਾ, ਮੈਨੂੰ ਨਹੀਂ ਪਤਾ ਕਿਹੜੇ ਪੱਤਰਕਾਰ ਵੀਰ ਨੇ ਉਹਨੂੰ ਪ੍ਰਸ਼ਨ ਕੀਤਾ ਸੀ, ਉਹਨੂੰ ਜਦੋਂ ਪੁੱਛਿਆ ਗਿਆ ਸ਼ਹਿਰ ਬਾਰੇ ਗੱਲ ਕਰੋ, ਕਹਿੰਦੀ ਸ਼ਹਿਰ ਨੂੰ ਛੱਡੋ, ਸੜਕਾਂ ਬਾਰੇ ਗੱਲ ਕਰੋ, ਕਹਿੰਦੀ ਸੜਕਾਂ ਨੂੰ ਛੱਡੋ। ਜਦੋਂ ਕੁਝ ਬੋਲਿਆ, ਕਹਿੰਦੀ ਤੁਸੀਂ ਤਾਂ ਮੇਰੇ ਪਿੱਛੇ ਹੀ ਪੈ ਗਏ ਹੋ। ਇਹ ਜਵਾਬ ਇੱਕ ਐਮਐਲਏ ਦਾ ਨਹੀਂ ਹੈ। ਐਮਐਲਏ ਦਾ ਜਵਾਬ ਇਹ ਹੁੰਦਾ ਜਿਵੇਂ ਚੁਟਕੀਆਂ ਮਾਰ ਕੇ ਉਹਨੇ ਕਿਹਾ ਸੀਗਾ ਮੈਂ ਇਹ ਕਰ ਦੂੰ, ਪੰਜ ਮਿੰਟ 'ਚ ਉਹ ਕਰ ਦੂੰ, ਆ ਕੇ ਧਰਨੇ ਦੇ ਵਿੱਚ ਅੱਜ ਬੈਠੇ। ਅੱਜ ਆਉਂਦੀ, ਇੱਕ ਮਿੰਟ,
ਨਹੀਂ ਕਿਹਾ ਇਸ ਬਾਰੇ ਵਿੱਚ ਲੋਕ ਵੀ ਜ਼ਿੰਮੇਵਾਰ ਹੈ ਨਾ, ਜਿਹੜੇ ਕੋਠੀਆਂ ਖਰੀਦਣ ਤੋਂ ਪਹਿਲਾਂ ਜਾਂਚ ਨਹੀਂ ਕਰਦੇ ਵੀ ਇਹ ਕਲੋਨੀ ਅਪਰੂਵਡ ਨਹੀਂ ਹੈ, ਕਈ ਜਗ੍ਹਾ ਦੇ ਵਿੱਚ ਦਿੱਕਤ ਆ ਰਹੀ ਹੈ।
ਕਈ ਕਲੋਨੀਆਂ
ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਮੈਂ ਕਹਿ ਰਹੀ ਹਾਂ ਬਿਲਕੁਲ ਦੇਖਣਾ ਚਾਹੀਦਾ, ਪਰ ਕਈ ਲੋਕਾਂ ਜਿਹੜੇ ਬਾਹਰੋਂ ਆ ਕੇ ਬਣਾਉਂਦੇ ਨੇ ਉਹ ਸਬਜ਼ ਬਾਗ ਦਿਖਾਇਆ ਜਾਂਦਾ ਕਿ ਸਾਡੀ ਕਲੋਨੀ ਅਸੀਂ ਆਹ ਦਵਾਂਗੇ, ਅਸੀਂ ਆਹ ਕਰਾਂਗੇ, ਸਬਜ਼ ਬਾਗ ਦਿਖਾਏ ਜਾਂਦੇ ਨੇ, ਉਹ ਵਿਚਾਰੇ ਆ ਕੇ ਖਰੀਦ ਲੈਂਦੇ ਆ। ਅੱਜ ਅਗਰ ਮੈਂ ਇੱਕ ਚੀਜ਼ ਕਹਿ ਰਹੀ ਹਾਂ ਕਿ ਸਭ ਤੋਂ ਬੈਸਟ ਹੁੰਦਾ ਅਗਰ ਉਹ ਕੰਮ ਕਰਨ ਦੀ ਚਾਹਵਾਨ ਹੁੰਦੀ, ਅੱਜ ਕਹਿੰਦੀ ਮੈਂ ਧਰਨੇ ਵਿੱਚ ਆ ਕੇ ਆਸ਼ਵਾਸਨ ਦੇ ਕੇ ਜਾਂਦੀ ਕਿ ਮੈਂ ਕੁਝ ਦਿਨਾਂ ਦੇ ਅੰਦਰ ਮੈਨੂੰ ਮੋਹਲਤ ਦੇ ਦਿਓ ਔਰ ਮੈਂ ਆ ਕਰਕੇ ਇਸ ਨੂੰ ਬਣਾਉਂਗੀ। ਅੱਜ ਧਰਨਾ ਗੰਜੇ ਦਾ ਨਹੀਂ ਹੈਗਾ, ਇਹ ਆਪ ਸਾਰੇ ਲੋਕਾਂ ਵਾਸਤੇ ਆ, ਉਹ ਇੱਕ ਜਰੀਆ ਬਣਿਆ। ਉਹਨੇ ਕੋਈ ਆਪਣੀ ਇਕੱਲੀ ਆਪਣੀ ਉਹਦੀ ਕੋਠੀ ਨਹੀਂ ਹੈਗੀ, ਤੂੰ ਆਪਣੀ ਕੋਠੀ ਵਾਸਤੇ ਆ। ਮੈਨੂੰ ਵੀ ਦੁੱਖ ਹੋਇਆ, ਮੈਨੂੰ ਤਕਲੀਫ ਹੋਈ ਆ, ਜਦ ਇਹ ਬੰਦਾ ਕਰ ਰਿਹਾ ਤੇ ਇਸ ਦੇ ਨਾਲ ਕਿਉਂ ਨਹੀਂ ਮਤਲਬ ਕਿ ਆ ਕੇ ਧਰਨੇ 'ਚ, ਇਹ ਉਹਦਾ ਆਪਣਾ ਪਰਸਨਲ ਧਰਨਾ ਨਹੀਂ ਹੈਗਾ ਉਹਦਾ ਇਹ। ਸੋ ਇਸ ਕਰਕੇ ਮੇਰੀ ਮੰਗ ਇਹੀ ਆ, ਹਾਲੇ ਤਾਂ ਸ਼ੁਰੂਆਤ ਹੋਈ ਹੈ। ਜਿਵੇਂ ਉਹ ਕਹਿੰਦੀ ਆ ਨਾ, ਉਹਨੇ ਕਿਹਾ, ਕਹਿੰਦੀ ਅਭੀ ਤਾਂ ਪਿਕਚਰ ਬਾਕੀ ਹੈ, ਤੇ ਮੈਂ ਵੀ ਅੱਜ ਕਹਿ ਰਹੀ ਹਾਂ ਪਿਕਚਰ ਅਭੀ ਬਾਕੀ ਹੈ, ਹਾਲੇ ਤਾਂ ਇਹਨੇ ਸ਼ੁਰੂਆਤ ਕੀਤੀ ਆ, ਹਾਲੇ ਤਾਂ ਇਸ ਨੂੰ ਅਸੀਂ ਮੁਕਾਮ ਦੇਣਾ ਹੈ। ਜੈ ਜੀ।
ਵਿੱਚ ਸ਼ਾਮਲ ਹੋਏ, ਕਿਆ ਕਹਿਣਾ ਚਾਹੁੰਦੇ ਹੋ?
ਅੱਜ ਸ਼ਿਵਾਲਿਕ ਸਿਟੀ ਦੇ ਲੋਕ ਇਹ ਧਰਨੇ ਦੇ ਵਿੱਚ ਸ਼ਾਮਲ ਹੋਏ ਆ। ਇਹ ਅੱਜ ਨਹੀਂ, ਬਹੁਤ ਦਿਨਾਂ ਤੋਂ ਇਹ ਕਾਲ ਦਿੱਤੀ ਹੋਈ ਸੀ ਕਿ ਸ਼ਿਵਾਲਿਕ ਸਿਟੀ ਦਾ ਹਾਲ ਮਾੜਾ ਹੈ, ਭਾਵੇਂ ਮੀਂਹ ਪਵੇ ਜਾਂ ਨਾ ਪਵੇ, ਪਰ ਸ਼ਿਵਾਲਿਕ ਸਿਟੀ ਹੈ ਜਿਹੜੀ ਉਹ ਛੱਪੜ ਦਾ ਰੂਪ ਹਮੇਸ਼ਾ ਹੀ ਧਾਰ ਕੇ ਰੱਖਦੀ ਹੈ।
ਇਹ ਪੂਰੇ ਤਿੰਨ ਤਿੰਨ ਸਾਢੇ ਤਿੰਨ ਸਾਲ ਤੋਂ ਲੋਕ ਸਰਕਾਰ ਦੇ ਨੁਮਾਇੰਦਿਆਂ ਨੂੰ, ਐਮਐਲਏ ਨੂੰ, ਉਹ ਮੰਤਰੀ ਵੀ ਰਹੇ ਨੇ, ਐਮਪੀ ਨੂੰ ਤੇ ਐਮਸੀ ਨੂੰ, ਨਗਰ ਕੌਂਸਲ ਦੇ ਈਓ ਨੂੰ ਵਾਰ-ਵਾਰ ਜਾ ਕੇ ਮਿਲ ਚੁੱਕੇ ਆ, ਬੇਨਤੀਆਂ ਕਰ ਚੁੱਕੇ ਆ ਕਿ ਇਹਦਾ ਕੋਈ ਪੱਕਾ ਇਲਾਜ ਕੀਤਾ ਜਾਵੇ। ਆਪਾਂ ਦੇਖ ਰਹੇ ਹਾਂ ਕਿ ਸ਼ਿਵਾਲਿਕ ਸਿਟੀ ਦੇ ਵਿੱਚ ਇਹ ਨਹੀਂ ਹੈ ਕੋਈ ਬਾਰਿਸ਼ ਦਾ ਪਾਣੀ ਹੈ, ਇਹ ਸਾਰਾ Sewerage ਦਾ ਪਾਣੀ ਓਵਰਫਲੋ ਹੋ ਕੇ ਸ਼ਿਵਾਲਿਕ ਸਿਟੀ ਦੇ ਵਿੱਚ ਜਾਂਦਾ ਹੈ। ਇਕੱਲੇ ਸ਼ਿਵਾਲਿਕ ਸਿਟੀ ਦੀ ਗੱਲ ਨਹੀਂ ਹੈ, ਅੱਜ ਪੂਰੇ ਖਰੜ ਸ਼ਹਿਰ ਦਾ ਮਾੜਾ ਹਾਲ ਹੋਇਆ ਹੋਇਆ ਹੈ। ਜੇ ਤੁਸੀਂ ਕਿਸੇ ਵੀ ਪਾਸੇ ਚੱਲ ਜਾਓ, ਆ ਲਾਂਡਰਾ ਰੋਡ ਉੱਥੋਂ ਲੈ ਕੇ ਲਾਂਡਰਾ ਜਿੰਨੀ ਵੀ ਮਿਊਨਿਸਪੈਲਿਟੀ ਦੇ ਵਿੱਚ ਹੈ, ਸਾਰੀ ਦੇ ਵਿੱਚ ਗੋਡੇ ਗੋਡੇ ਟੋਏ ਪਏ ਹੋਏ ਨੇ, ਕੋਈ ਗੱਡੀ ਨਹੀਂ ਚੱਲ ਸਕਦੀ। ਅਕਸਰ ਮੋਟਰਸਾਈਕਲ ਸਕੂਟਰ ਵਾਲੇ ਇੱਥੇ ਗਿਰਦੇ ਨੇ। ਜਦੋਂ ਬਾਰਿਸ਼ ਆਉਂਦੀ ਆ ਤਾਂ ਗੋਡੇ ਗੋਡੇ ਤੋਂ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਇਸ ਸੜਕ ਦੇ ਉੱਤੇ ਆ ਜਾਂਦਾ। ਸੋ ਅਸੀਂ ਅੱਜ ਪ੍ਰਸ਼ਾਸਨ ਦੀ ਨੀਂਦ ਖੋਲ੍ਹਣ ਵਾਸਤੇ ਅੱਜ ਇਹ ਧਰਨਾ ਦਿੱਤਾ ਹੈ ਤੇ ਸਰਕਾਰ ਕਿ ਪ੍ਰਸ਼ਾਸਨ ਜਾਗੇ।
ਸਰ, ਜਿਹੜਾ ਹੈਗਾ ਸ਼ਿਵਾਲਿਕ ਸਿਟੀ ਦਾ ਕੰਮ ਤੇ ਨੀਚੇ ਰੋਡ ਦਾ ਕੰਮ ਸਾਰਾ ਛੱਜੂ ਮਾਜਰਾ ਰੋਡ, ਇਹ ਸਾਰੀ ਦੇ ਆਪਣਾ ਟੈਂਡਰ ਹੋ ਚੁੱਕੇ ਆ, ਜਿਨ੍ਹਾਂ ਦਾ ਅਠਾਰਾਂ ਨੂੰ ਟੈਂਡਰ ਖੁੱਲ ਜਾਣੇ, ਉਸ ਤੋਂ ਬਾਅਦ ਤਾਂ ਪੂਰੇ ਜ਼ੋਰਾਂ ਤੇ ਕੰਮ ਚੱਲ ਪਊਗਾ। ਬਾਕੀ ਅਸੀਂ ਅੱਜ ਤੋਂ ਹੀ ਹੋਰ ਟਿੱਪਰ ਮੰਗਾ ਰਹੇ ਹਾਂ, ਥੋੜ੍ਹਾ ਜਿੱਥੇ ਜ਼ਿਆਦਾ ਸਮੱਸਿਆ ਹੈ ਉਹਦਾ ਹੱਲ ਜਲਦ ਤੋਂ ਜਲਦ ਕਰਾਵਾਂਗੇ।
ਜਲਦੀ ਨਹੀਂ, ਅੱਜ ਹੀ।
ਹਾਂ, ਅੱਜ ਤੋਂ ਅੱਜ ਤੋਂ ਕੰਮ ਸ਼ੁਰੂ ਹੋ ਜਾਏਗਾ।
ਸਾਹਿਬ, ਕੱਲਾ ਇਸ ਏਰੀਆ ਦੀ ਕਰ ਰਹੇ ਹੋ ਕਿ ਬਾਕੀ ਸ਼ਹਿਰ ਦਾ ਵੀ?
ਸਰ, ਬਾਕੀ ਸਭ ਦਾ ਹੀ ਹੋਏਗਾ ਸਰ।
ਚਲੋ ਈਓ ਸਾਹਿਬ।
ਈਓ ਸਾਹਿਬ, ਈਓ ਸਾਹਿਬ, ਧਰਨਾਕਾਰੀਆਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ? ਧਰਨਾਕਾਰੀਆਂ ਨੂੰ ਕੀ ਬੇਨਤੀ ਕਰ
ਬੇਨਤੀ ਹੈ ਕਿ ਆਪਾਂ ਪਬਲਿਕ ਨੂੰ ਪਰੇਸ਼ਾਨ ਨਾ ਕਰੀਏ, ਹਾਈਵੇ ਖੋਲੀਏ ਆਪਣਾ ਜਿਹੜਾ ਚੱਲ ਰਿਹਾ ਆਪਣਾ ਬਨੂੜ ਰੋਡ। ਹਾਂਜੀ ਸਰ।
ਈਓ ਸਾਹਿਬ, ਤੁਹਾਨੂੰ ਨਕਸ਼ਾ ਵੀ ਬੇਨਤੀ ਹੈ, ਪਬਲਿਕ ਦਾ ਰੋਜ਼ ਪਰੇਸ਼ਾਨ ਹੋ ਗਈ, ਡੇਢ ਡੇਢ ਘੰਟਾ ਜਾਮ ਲੱਗ ਰਿਹਾ। ਤੁਸੀਂ ਇਹਨਾਂ ਕੋਲ ਸਾਡੇ ਅਸੀਂ ਤਾਂ ਪਬਲਿਕ ਨੂੰ ਸੌਖਾ ਕਰਨਾ ਹੈ ਵੀ ਇੱਕ ਧਰਨਾ ਲਾਉਣ ਨਾਲ ਸੜਕਾਂ ਬਣ।
ਈਓ ਸਾਹਿਬ,